ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਛੇ ਕੁੰਡੇ ਗਿਣ ਲੈਣੇ, ਫਿਰ ਛੇ, ਫਿਰ ਛੇ, ਛੇ ਛੇ ਕੁੰਡੇ ਗਿਣਦੇ ਹੋਏ ਤਿੰਨ ਕੁੰਡੇ ਤੁਸੀਂ ਵੱਧ ਰੱਖਣੇ, ਇੱਕ ਕੁੰਡਾ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਦੋ ਕੁੰਡੇ ਸਾਈਡਾਂ ਵਾਸਤੇ। ਇਹ ਸਿੱਧੀ ਸਾਈਡ ਤੋਂ ਇਸ ਤਰ੍ਹਾਂ ਦਾ, ਪੁੱਠੀ ਸਾਈਡ ਤੋਂ ਇਸ ਤਰ੍ਹਾਂ ਦਾ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕੋਟੀ, ਸਵੈਟਰ, ਸਕਿਵੀ ਤੇ ਬਣਾ ਸਕਦੇ ਹੋ। ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ ਬਣਾਉਣਾ, ਧਾਗਾ ਬਾਹਰ ਨੂੰ ਕਰਨਾ, ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਦੋਵਾਂ ਕੁੰਡਿਆਂ ਨੂੰ ਅੱਗਿਓਂ ਦੀ ਸਿਲਾਈ ਤੇ ਲੈਣਾ, ਦੋਵਾਂ ਦਾ ਇੱਕ ਬਣਾ ਲੈਣਾ। ਦੂਸਰੇ ਕੁੰਡੇ ਨੂੰ ਛੱਡ ਕੇ ਪਹਿਲੇ ਕੁੰਡੇ ਨੂੰ ਇੱਕ ਵਾਰ ਫਿਰ ਸਿੱਧਾ ਬਣਾ ਲੈਣਾ। ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ, ਫਿਰ ਧਾਗਾ ਬਾਹਰ ਨੂੰ ਕਰਨਾ, ਫਿਰ ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਦੋਵਾਂ ਕੁੰਡਿਆਂ ਇਕੱਠਿਆਂ ਨੂੰ ਲੈਣਾ ਸਿਲਾਈ ਤੇ, ਦੋਵਾਂ ਦਾ ਇੱਕ ਬਣਾ ਲੈਣਾ। ਧਾਗੇ ਨੂੰ ਨਾ ਬਹੁਤਾ ਕੱਸਣਾ, ਨਾ ਬਹੁਤਾ ਢਿੱਲਾ ਰੱਖਣਾ। ਦੂਸਰਾ ਕੁੰਡਾ ਛੱਡ ਕੇ ਪਹਿਲੇ ਕੁੰਡੇ ਨੂੰ ਇੱਕ ਵਾਰ ਫਿਰ ਸਿੱਧਾ ਹੀ ਬਣਾ ਲੈਣਾ। ਆ ਵੇਖੋ, ਡਿਜ਼ਾਈਨ ਬਣ ਗਿਆ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਛੇ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿੱਧੀ ਸਿਲਾਈ 'ਚ ਬਣਾਉਣਾ। ਦੋਵਾਂ ਕੁੰਡਿਆਂ ਇਕੱਠਿਆਂ ਨੂੰ ਲੈਣਾ ਸਿਲਾਈ ਤੇ, ਦੋਵਾਂ ਦਾ ਇੱਕ ਬਣਾ ਲੈਣਾ। ਦੂਸਰੇ ਕੁੰਡੇ ਨੂੰ ਛੱਡ ਕੇ ਪਹਿਲੇ ਕੁੰਡੇ ਦਾ ਇੱਕ ਕੁੰਡਾ ਫਿਰ ਬਣਾ ਲੈਣਾ। ਸੈਂਟਰ ਵਾਲਾ ਕੁੰਡਾ ਪੁੱਠਾ। ਇਹ ਦੋਵਾਂ ਕੁੰਡਿਆਂ ਦੇ ਦੋ ਕੁੰਡੇ ਹੀ ਬਣ ਗਏ। ਡਿਜ਼ਾਈਨ ਦੀ ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਨਾ, ਦੋਵਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਦੋਵਾਂ ਦਾ ਇੱਕ ਬਣਾਉਣਾ, ਦੂਸਰਾ ਕੁੰਡਾ ਛੱਡ ਕੇ ਪਹਿਲੇ ਕੁੰਡੇ ਨੂੰ ਇੱਕ ਵਾਰ ਫਿਰ ਬਣਾ ਲੈਣਾ। ਇੱਕ ਕੁੰਡਾ ਪੁੱਠਾ, ਦੋਵਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਦੋਵਾਂ ਦਾ ਇੱਕ ਬਣਾ ਲੈਣਾ, ਦੂਸਰਾ ਕੁੰਡਾ ਛੱਡ ਕੇ ਪਹਿਲੇ ਕੁੰਡੇ ਦਾ ਇੱਕ ਵਾਰ ਫਿਰ ਸਿੱਧਾ ਕੁੰਡਾ ਬਣਾ ਲੈਣਾ। ਲਾਸਟ ਵਿੱਚ ਦੋ ਕੁੰਡੇ, ਇੱਕ ਕੁੰਡਾ ਪੁੱਠਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹੁਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਜਿਹੜੇ ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਿਆ ਉਹਨਾਂ ਨੂੰ ਪੁੱਠੇ ਬਣਾਉਣਾ। ਇਹ ਪੁੱਠਾ ਕੁੰਡਾ, ਇਹਨੂੰ ਸਿੱਧਾ ਬਣਾਉਣਾ।
ਫਿਰ ਦੋਵਾਂ ਕੁੰਡਿਆਂ ਨੂੰ ਪੁੱਠੇ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਪੁੱਠੀ ਸਾਈਡ ਵਾਲੀ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ। ਜਿਹੜਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਜਿਹੜੇ ਸਿੱਧੇ ਕੁੰਡੇ ਉਹਨਾਂ ਨੂੰ ਪੁੱਠੇ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ ਬਣਾ ਕੇ। ਦੋ ਕੁੰਡੇ ਪੁੱਠੇ, ਲਾਸਟ ਵਾਲਾ ਕੁੰਡਾ ਸਿੱਧਾ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹੁਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾਉਣਾ, ਧਾਗਾ ਬਾਹਰ ਨੂੰ ਕਰਨਾ, ਦੋਵਾਂ ਕੁੰਡਿਆਂ ਤੇ ਫਿਰ ਡਿਜ਼ਾਈਨ ਬਣਨਾ। ਪਹਿਲੇ ਕੁੰਡੇ ਨੂੰ ਇਸ ਤਰੀਕੇ ਨਾਲ ਲਾਹ ਕੇ ਇਹਦਾ ਮੂੰਹ ਘੁਮਾ ਕੇ ਪਹਿਲੇ ਕੁੰਡੇ ਨੂੰ ਛੱਡ ਕੇ ਦੂਸਰੇ ਕੁੰਡੇ ਨੂੰ ਪਹਿਲਾਂ ਬਣਾਉਣਾ। ਇੱਕ ਕੁੰਡਾ ਬਣਾ ਲਿਆ, ਦੋਵਾਂ ਕੁੰਡਿਆਂ ਇਕੱਠਿਆਂ ਨੂੰ ਫਿਰ ਸਿਲਾਈ ਤੇ ਲੈਣਾ, ਦੋਵਾਂ ਦਾ ਇੱਕ ਫਿਰ ਕੁੰਡਾ ਬਣਾ ਲੈਣਾ। ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ, ਇਹ ਸੈਂਟਰ ਵਾਲਾ ਕੁੰਡਾ ਪੁੱਠਾ ਹੀ ਬਣਾਉਣਾ। ਫਿਰ ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਪਹਿਲੇ ਕੁੰਡੇ ਨੂੰ ਲਾਹ ਕੇ ਇਹਦਾ ਮੂੰਹ ਘੁਮਾ ਲੈਣਾ, ਪਹਿਲਾ ਕੁੰਡਾ ਛੱਡ ਕੇ ਦੂਸਰੇ ਕੁੰਡੇ ਨੂੰ ਪਹਿਲਾਂ ਬਣਾਉਣਾ, ਫਿਰ ਇਹਨਾਂ ਦੋਵਾਂ ਕੁੰਡਿਆਂ ਇਕੱਠਿਆਂ ਨੂੰ ਲੈਣਾ, ਦੋਵਾਂ ਨੂੰ ਇੱਕ ਵਾਰ ਫਿਰ ਬਣਾ ਲੈਣਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਡਿਜ਼ਾਈਨ ਤੀਸਰੀ ਸਿੱਧੀ ਸਿਲਾਈ 'ਚ ਬਣਾਉਣਾ। ਇੱਕ ਕੁੰਡਾ ਪੁੱਠਾ, ਪਹਿਲੇ ਕੁੰਡੇ ਨੂੰ ਇਸ ਤਰੀਕੇ ਨਾਲ ਲਾਹ ਕੇ ਇਹਦਾ ਮੂੰਹ ਘੁਮਾ ਲੈਣਾ, ਦੂਸਰੇ ਕੁੰਡੇ ਨੂੰ ਪਹਿਲਾਂ ਬਣਾਉਣਾ। ਹੁਣ ਦੋਵਾਂ ਕੁੰਡਿਆਂ ਇਕੱਠਿਆਂ ਨੂੰ ਲੈਣਾ, ਦੋਵਾਂ ਦਾ ਇੱਕ ਵਾਰ ਫਿਰ ਬਣਾ ਲੈਣਾ ਇੱਕ ਕੁੰਡਾ। ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਹੀ ਬਣਾਉਣਾ। ਡਿਜ਼ਾਈਨ ਦੀ ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਬਹੁਤ ਹੀ ਸੌਖਾ ਡਿਜ਼ਾਈਨ ਵਾ ਇਹ, ਜ਼ਿਗ ਜ਼ੈਗ ਵਾਲਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਵਾ। ਇੱਕ ਕੁੰਡਾ ਪੁੱਠਾ, ਸਿੱਧੇ ਕੁੰਡੇ ਦਾ ਮੂੰਹ ਘੁਮਾ ਕੇ ਇਸ ਤਰੀਕੇ ਨਾਲ ਕਰਨਾ, ਪਹਿਲਾ ਕੁੰਡਾ ਛੱਡ ਕੇ ਦੂਸਰੇ ਕੁੰਡੇ ਨੂੰ ਪਹਿਲਾਂ ਬਣਾਉਣਾ, ਦੋਵਾਂ ਕੁੰਡਿਆਂ ਇਕੱਠਿਆਂ ਨੂੰ ਲੈਣਾ, ਦੋਵਾਂ ਦਾ ਇੱਕ ਕੁੰਡਾ ਫਿਰ ਬਣਾ ਲੈਣਾ। ਇਹ ਦੋਵਾਂ ਕੁੰਡਿਆਂ ਦੇ ਦੋ ਕੁੰਡੇ ਹੀ ਹੋ ਗਏ। ਕੁੰਡੇ ਦਾ ਮੂੰਹ ਘੁਮਾਉਣਾ, ਦੂਸਰੇ ਕੁੰਡੇ ਨੂੰ ਪਹਿਲਾਂ ਬਣਾਉਣਾ, ਇਹਨਾਂ ਦੋਵਾਂ ਕੁੰਡਿਆਂ ਇਕੱਠਿਆਂ ਨੂੰ ਸਿਲਾਈ ਤੇ ਲੈਣਾ, ਦੋਵਾਂ ਦਾ ਇੱਕ ਕੁੰਡਾ ਫਿਰ ਬਣਾ ਲੈਣਾ। ਲਾਸਟ ਵਾਲਾ ਕੁੰਡਾ ਪੁੱਠਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀ ਤੀਸਰੀ ਸਿਲਾਈ ਕੰਪਲੀਟ ਹੋ ਗਈ, ਡਿਜ਼ਾਈਨ ਬਣ ਗਿਆ। ਚੌਥੀ ਸਿਲਾਈ ਪੁੱਠੀ ਸਾਈਡ ਤੋਂ। ਚੌਥੀ ਸਿਲਾਈ ਵੀ ਦੂਸਰੀ ਸਿਲਾਈ ਵਾਂਗ ਹੀ ਬਣਾਉਣੀ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਹੀ। ਜਿਹੜਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਜਿਹੜੇ ਸਿੱਧਿਆਂ ਕੁੰਡਿਆਂ ਤੇ ਡਿਜ਼ਾਈਨ ਬਣਿਆ ਉਹਨਾਂ ਨੂੰ ਪੁੱਠੇ ਬਣਾਉਣਾ।
ਡਿਜ਼ਾਈਨ ਦੀ ਚੌਥੀ ਸਿਲਾਈ ਦੂਸਰੀ ਸਿਲਾਈ ਵਾਂਗ ਹੀ ਬਣਾਉਣੀ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ। ਇਹ ਮੈਂ ਚੌਥੀ ਸਿਲਾਈ ਬਣਾ ਕੇ ਫਿਰ ਤੁਹਾਨੂੰ ਡਿਜ਼ਾਈਨ ਦਿਖਾਉਣੀ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਬਣਾਓਗੇ, ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਹੀ ਸ਼ੁਰੂ ਕਰਨਾ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ-ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.